ਇਹ ਦੁੱਖ ਨਾਲ ਕਹਿਣਾ ਪੈ ਰਿਹਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਇੱਕ ਵੀ ਮੰਗ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ ਜਿਨ੍ਹਾਂ ਮੰਗਾਂ ਦਾ ਸਰਕਾਰ ਲੱਖਾਂ ਰੁਪਏ ਦੇ ਹੌਲਡ ਲਾ ਕੇ ਬੋਲ ਲਾ ਕੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਹਜ਼ਾਰਾਂ ਮੁਲਾਜ਼ਮ ਪੱਕੇ ਕਰ ਦਿੱਤੇ ਪਰ ਅਸਲ ਮੈਂ ਨਾ ਦੇ ਵੀ ਜਿਹੜੀ ਉਹ ਪਾਲਸੀ ਲੈ ਕੇ ਆਏ ਆ ਉਹਨਾਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ ਜਿਨ੍ਹਾਂ ਭੈਣਾ ਵਾਲੇ ਕਹਿ ਰਹੇ ਨੇ ਮਾਣ ਪੱਤੇ ਦੇ ਕੰਮ ਕਰਦੀਆਂ ਇਨਸੈਂਟਿਵ ਤੇ ਕੰਮ ਕਰਦੀਆਂ ਇਹਨਾਂ ਦੇ ਭੱਤੇ ਦੁਗਣੇ ਕਰਾਂਗੇ ਇੱਕ ਵੀ ਪੈਸੇ ਦਾ ਇਜ਼ਾਫਾ ਅਜ ਤੱਕ ਨਹੀਂ ਕੀਤਾ ਗਿਆ ਆ ਪੈਨਸ਼ਨ ਜਿਹੜੇ 80-80 ਸਾਲ ਦੇ ਆ ਸੜਕਾਂ ਤੇ ਰੋੜੇ ਨੇ ਜਿਨ੍ਹਾਂ ਦੀ ਇਹ ਉਮਰ ਕਰਾਚ ਬੈਠ ਕੇ ਆਰਾਮ ਨਾਲ ਜ਼ਿੰਦਗੀ ਕੱਟੜਦੀ ਐ ਅੱਜ ਕੀ ਇਹਨਾਂ ਦਾ ਖਸੂਰ ਐ ਬੇ ਕਮਿਸ਼ਨ ਮੈਂ ਰਿਕਮੈਂਡ ਕਰ ਰਿਹਾ ਤੇ ਇਹਨਾਂ ਦੀ ਪੈਨਸ਼ਨ ਦਰਾਈ 2.69 ਗੁਣਾ ਕਿ ਨਾ ਕੀਤੀ ਜਾਵੇ ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਐ ਅਸੀਂ ਇਹ ਕਹਿ ਰਹੇ ਆ ਸਾਡਾ ਮਹंगाई ਪਤਾ ਕੇਂਦਰ ਨਾਲ ਲਿੰਕ ਦਾ ਇਹਨੂੰ ਲਿੰਕ ਰੈਨ ਦਿੱਤਾ ਜਾਵੇ ਅੱਜ ਸਾਡਾ 13% ਮਹंगाई ਪਤਾ ਠੰਡੇ ਵਸਤੇ ਚ ਪਾ ਕੇ ਰੱਖ ਦਿੱਤਾ ਗਿਆ ਹੈ ਅੱਜ 9 ਸਾਲ ਵੀਰ ਜਾਣ ਦੇ ਬਾਅਦ ਵੀ ਇਹ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ ਇਹ ਪੇ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਕ ਕੇ ਰੱਖ ਦਿੱਤੇ ਤੇ ਕਦੇ ਕਹੇ 36 ਕਿਸ਼ਤਾਂ ਤੇ ਕਦੇ 42 ਕਿਸ਼ਤਾਂ ਲੋਕੀ ਆਪਣੇ ਬਕਾਏ ਭੁੱਲ ਗਏ ਨੇ ਅੱਜ ਜਿਹੜੇ ਨਵੇਂ ਸਾਡੇ ਟੀਆ ਬੈਨ ਭਰਤੀ ਹੋ ਰਹੇ ਨੇ ਉਹਨਾਂ ਨੂੰ ਕਹਿੰਦੇ ਤੇ ਸਕੇਲਾਂ ਦਾ ਨੂੜਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ 3 ਸਾਲ ਮੁੰਢੀ ਤਰਕਾਬ ਖੋਪੀ ਜਾ ਰਹੀ ਹੈ ਜ਼ਬਰਦਸਤੀ ਇਸ ਦੇ ਬਾਵਜੂਦ ਹਾਈ ਕੋਰਟਾ ਸੁਪਰੀਮ ਕੋਰਟਾ ਹੱਕ ਤੇ ਫੈਸਲੇ ਦੇ ਰਹੀਆਂ ਮੁਲਾਜ਼ਮਾਂ ਦੇ ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ ਉਦੋਂ ਵਾਰ ਐਲਪੀਆਂ ਬਾਹਰ ਅਗਲੀਆਂ ਕੋਰਟਾਂ 'ਚ ਜਾ ਰਹੇ ਐ ਇਸ ਕਰਕੇ ਤੁਹਾਡਾ ਗੁੱਸਾ ਵਧਾਇਆ ਜਾਇਜ਼ ਹੈ ਜਿਹੜਾ ਅਸੀਂ ਅੱਜ ਐ ਜੁਨੀ ਚੌਂ ਦੇ ਦੌਰਾਨ ਲੋਕਾਂ ਦੀ ਕਚਹਿਰੀ ਚ ਲੈ ਕੇ ਆਏ ਆ ਅਸੀਂ ਕਿਸੇ ਗੱਲ ਤੋਂ ਭੱਜਦੇ ਨਹੀਂ ਸਾਡਾ ਬੜਾ ਸਪੱਸ਼ਟ ਐਲਾਨ ਹੈ ਇਹ ਮੀਟਿੰਗ ਅਸੀਂ ਮੁੱਖ ਮੰਤਰੀ ਨਾਲ ਕਰਨੀ ਹੈ ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ ਉਹ ਸਾਨੂੰ ਪ੍ਰਵਾਨ ਨਹੀਂ ਕਿਉਂਕਿ ਅਸੀਂ ਪਿਛਲੇ 25 ਤਰੀਕ ਨੂੰ ਕੈਬਨਿਟ ਸੌਅ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਆ ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਜਾਵਾਂਗੇ ਕੱਲੇ ਬਾਹਰ ਸਾਡੇ ਨਾਲ ਨਹੀਂ ਕੀਤੇ ਲੋਕਾਂ ਨਾਲ ਦੀ ਬਾਹਰ ਕੀਤੇ ਆ ਲੋਕਾਂ ਨੂੰ ਧਾਰ ਦਮਾਗੇ ਮਗ ਆਈ ਤੇ ਨਕਪਾਵਾਰੇ ਨਸ਼ਿਆਂ 'ਤੇ ਅਸੀਂ ਪੰਦੀ ਲਾਵਾਂਗੇ ਅੱਜ ਘਰ ਘਰ ਨਸ਼ਾ बिक ਰਿਹਾ ਹੈ ਤੇ ਮੰਤਰੀ ਤੇ ਪੁਲਿਸ ਦੇ ਤਾਲਾ ਨਾਲ ਬੁਕਰ ਰਹੀਆਂ ਨੇ ਅੱਜ ਜਿਹੜਾ ਅਮਰ ਕਾਨੂੰਨ ਦੀ ਗੱਲ ਕਰਦੇ ਨੇ ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਗਰੰਟ ਲਾ ਲਾ ਕੇ ਕੁਟ-ਕੁਟ ਕੇ ਮਾਰਿਆ ਜਾ ਰਿਹਾ ਹੈ ਇਹ ਸਕੇ ਲੜਾਈ ਸਾਡੀ ਕੱਲਿਆਂ ਦੀ ਨਹੀਂ ਇਹ ਲੜਾਈ ਸਮੁੱਚੀ ਉਸ ਲੁਕੀ ਯਾਰੀ ਜਮਾਤ ਦੀ ਹੈ ਜੇ ਜਮਾਤ ਦੇ ਵਿੱਚੋਂ ਤੁਸੀਂ ਆਇਓ ਆਹ ਆਲ ਵਾਲੇ ਸਮੇਂ 'ਚ ਉਹਨਾਂ ਧੀਆਂ ਪੁੱਤਾਂ ਨੂੰ ਨੌਜਵਾਨਾਂ ਨੂੰ ਕਿਸਾਨਾਂ ਨੂੰ ਬੇਜ਼ਮੀਨੇ ਲੋਕਾਂ ਨੂੰ ਸਾਰੇ ਨੂੰ ਨਾਂ ਲੈ ਕੇ ਸਰਕਾਰ ਦੀ ਖੰਗੀ ਨੂੰ ਹੱਥ ਪਾਈਏ ਇਹਨਾਂ ਸ਼ਬਦਾਂ ਦੇ ਨਾਲ ਜਾਇਜ ਜਾਂਦਾ ਜੈਸੇ ਅੱਜ ਤਲੰਡ ਵਾਲੇ ਲੋਕਾਂ ਦੀ